ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਦਾ ਜਿਹੜਾ ਬਲੌਗ ਆ ਉਹ ਸ਼ੇਅਰ ਕਰਨ ਲੱਗੀ ਹਾਂ ਕਿ ਆਪਾਂ ਕਿਹੜੇ ਕਿਹੜੇ ਕੰਮ ਕੀਤੇ। ਤੇ ਇੱਥੇ ਮੈਂ ਸਿਮਰਨ ਨੂੰ ਉਠਾਉਣ ਲੱਗੀ ਸੀ। 7 ਕੁ ਵਜੇ ਦਾ ਟਾਈਮ ਸੀ ਤੇ ਮੈਂ ਇਹਨਾਂ ਦੇ ਟਿਫਨ ਵਗੈਰਾ ਪਾ ਕੇ ਰੱਖਿਆ ਹੀ ਸੀ। ਇਹਨੇ ਸਕੂਲ ਜਾਣਾ ਤੇ ਹਲੇ ਸੁੱਤਾ ਪਿਆ ਸੀ। ਲਓ ਜੀ, ਆਪਾਂ ਹੁਣ ਸਿਮਰਨ ਨੂੰ ਉਠਾਲਦੇ ਹਾਂ ਤੇ ਉਠਾ ਕੇ ਚਾਹ ਪਿਲਾਉਂਦੇ ਹਾਂ ਇਹਨੂੰ। ਸਿਮਰਨ, ਉੱਠੋ, ਸਕੂਲ ਦਾ ਟਾਈਮ ਹੋ ਜਾਣਾ ਫਿਰ। ਚਾਹ ਪੀਓ ਉੱਠ ਕੇ, ਉੱਠੋ ਉੱਠੋ, ਚਾਹ ਪੀਓ। ਚਲੋ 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 ਚਲੋ, ਚਾਹ ਪੀਓ ਉੱਠ ਕੇ। Good morning.
Good morning.
Waheguru. ਇੱਧਰ ਆ ਵੀ ਭੈਣ ਜੀ ਸੁੱਤੇ ਪਏ ਨੇ ਆਰਾਮ ਦੇ ਨਾਲ। ਪੈਰੀ, ਤੂੰ ਨਹੀਂ ਸਕੂਲ ਜਾਣਾ? ਨਹੀਂ ਜਾਣਾ, ਨਹੀਂ ਜਾਣਾ ਕਹਿੰਦੀ ਮੈਂ। ਚੱਲ ਸਿਮਰ ਪੁੱਤ, ਚਾਹ ਪੀ ਲਓ ਫਿਰ। ਚਲੋ ਤਿਆਰ ਹੁੰਨੇ ਆਪਾਂ ਸਕੂਲ ਵਾਸਤੇ। ਲਓ ਜੀ Khattra ਸਾਹਿਬ, ਚਾਹ ਪੀਓ। ਲਓ ਜੀ, ਚਾਹ ਪੀਣ ਤੋਂ ਬਾਅਦ ਇਹਨੂੰ ਕਰਦੇ ਹਾਂ ਆਪਾਂ ਸਕੂਲ ਲਈ ਰੈਡੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ, ਹਰਸਿਮਰਨ ਸਿੰਘ ਰੈਡੀ ਹੋ ਗਏ ਨੇ ਸਕੂਲ ਜਾਣ ਲਈ। ਬੁੱਲ ਬਾਹਰ ਕੱਢੋ, ਬੁੱਲ ਕੇ ਵਿੱਚ ਪਏ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ। ਹਾਂ, ਸ਼ਾਬਾਸ਼। ਲਓ ਜੀ, ਬਸ ਇਹਦੀ ਵੈਨ ਆ ਜਿਹੜੀ ਆਉਣ ਵਾਲੀ ਆ ਤੇ ਵੇਟ ਕਰਦੇ ਆ ਗੇਟ ਖੋਲ ਕੇ। ਆਹ ਦੇਖੋ ਤੁਸੀਂ, ਮੀਂਹ ਪੈਣ ਦੇ ਨਾਲ ਨਾ ਸਾਰੇ ਕੰਧਾਂ ਦੇ ਉੱਤੇ ਸਲਾਬ ਆ ਗਈ ਆ ਤੇ ਕਾਲਾ ਕਾਲਾ ਜਿਹਾ ਹੋ ਗਿਆ ਹੈ, ਜਲਬ ਜਿਹੀ ਜਿੱਦਾਂ ਜੰਮ ਜਾਂਦੀ ਹੁੰਦੀ ਆ ਉੱਦਾਂ। ਹਾਲੇ ਛੱਤ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜਾ ਸਲਾਬ ਆਈ ਪਈ ਆ ਸਾਰੇ ਕਮਰਿਆਂ ਦੇ ਵਿੱਚ ਵੀ। ਆਹ ਦੇਖੋ ਜੀ, ਇੱਧਰਲੀ ਸਾਈਡ ਵੀ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਇੱਦਾਂ ਹੋਇਆ ਹੋਇਆ, ਸਲਾਬ ਦੇ ਨਾਲ ਆ ਜਿਹੜਾ ਨਿਸ਼ਾਨ ਜਿਹੇ ਦਾਗ ਪੈ ਗਏ ਨੇ ਹੁਣ ਤੇ ਛੱਤ ਦੇ ਉੱਤੇ। ਲੋ ਜੀ, Khattra ਸਾਹਿਬ ਆ ਜਿਹੜੇ ਸਕੂਲ ਚਲੇ ਗਏ ਨੇ ਹੁਣ। ਉਹਨਾਂ ਦੇ ਜਾਣ ਤੋਂ ਬਾਅਦ ਆ ਜਿਹੜਾ ਆਪਾਂ ਕਰਨ ਲੱਗੇ ਹਾਂ ਸਫਾਈ ਜੀ। ਪਹਿਲਾਂ ਚੱਕਦੇ ਹਾਂ ਕਮਰੇ ਚੋਂ ਮੰਜਾ, ਮੰਜਾ ਖੜਾ ਕਰ ਦੇਣਾ ਤੇ ਚਾਦਰ ਆ ਉਹ ਝਾੜ ਕੇ ਵਿਛਾਉਣ ਵਾਲੀ ਆ ਹਲੇ, ਤੇ ਇਹ ਵੀ ਆਪਾਂ ਵਿਛਾਉਂਦੇ ਆ। ਸਲਾਬ ਕਰਕੇ ਨਾ ਗਿੱਲਾ ਗਿੱਲਾ ਜਿਹਾ ਹੋਇਆ ਪਿਆ ਸਾਰੇ ਕਿਤੇ, ਬੈੱਡ ਵੀ ਗਿੱਲੇ ਗਿੱਲੇ। ਵੈਸੇ ਧੁੱਪ ਲਵਾਈ ਸੀ 2 ਦਿਨ, ਹੁਣ ਵਧੀਆ ਧੁੱਪ ਨਿਕਲੀ ਸੀ ਤੇ ਹੁਣ ਅੱਜ ਦੇਖੋ ਜੇ ਧੁੱਪ ਨਿਕਲਦੀ ਆ। ਅੱਜ ਤਾਂ ਬਸ ਆਪਾਂ ਇਦਾਂ ਹੀ ਚਾਦਰ ਆ ਜਿਹੜੀ ਝਾੜ ਕੇ ਵਿਛਾ ਦੇਣੀ ਆ। ਇਹ ਚਾਦਰ ਕੱਲ੍ਹ ਹੀ ਮੈਂ ਧੋਤੀ ਹੋਈ ਵਿਛਾਈ ਆ। ਹਲਕੀਆਂ ਜਿਹੀਆਂ ਚਾਦਰਾਂ ਹੀ ਵਧੀਆ ਲੱਗਦੀਆਂ ਨੇ, ਘਸੀਆਂ ਜਿਹੀਆਂ ਹੋਈਆਂ ਗਰਮੀਆਂ ਦੇ ਵਿੱਚ ਤਾਂ।
ਲਓ ਜੀ, ਆਪਾਂ ਵਿਛਾ ਲਈਏ ਚਾਦਰ। ਲਓ ਜੀ, ਆਪਾਂ ਚਾਦਰ ਜਿਹੜੀ ਵਿਛਾ ਦਿੱਤੀ ਆ। ਚਾਦਰ ਵੀ ਕਹਿ ਦਿੰਦੇ ਆ ਸਾਡੇ, ਬੈੱਡ ਸ਼ੀਟ ਵੀ ਕਹਿ ਦਿੰਦੇ ਆ। ਤੇ ਮੰਜਾ ਇੱਧਰ ਆਪਾਂ ਖੜਾ ਕਰ ਦਿੱਤਾ ਤੇ ਹੁਣ ਆਪਾਂ ਬੈੱਡ ਦੇ ਢੋਆ ਜਿਹੜੀ ਸਾਫ਼ ਕਰਦੇ ਆ, ਕਿਉਂਕਿ ਗਰਦਾ ਵਗੈਰਾ, ਮਿੱਟੀ ਵਗੈਰਾ ਪੈ ਜਾਂਦੀ ਆ। ਮੀਂਹਾਂ ਵਾਲਾ ਮੌਸਮ ਆ, ਫਿਰ ਵੀ ਸਿੱਲ ਦੇ ਨਾਲ ਆ ਜਿਹੜਾ ਗਰਦਾ ਵਗੈਰਾ ਆ ਹੀ ਜਾਂਦਾ ਏ। ਬਾਕੀ ਵਾਲੇ ਕਮਰਿਆਂ 'ਚ ਆਪਾਂ ਝਾੜੂ ਵਗੈਰਾ ਲਗਾਉਣਾ ਏ, ਸਾਰੇ ਕਿਤੇ ਝਾੜੂ ਲਗਾਉਣਾ। ਬੇਟੇ ਦੇ ਜਾਣ ਦੇ ਬਾਅਦ 'ਚੋਂ ਹੀ ਫਿਰ ਮੈਂ ਝਾੜੂ ਵਗੈਰਾ ਲਗਾਉਂਦੀ ਹੁੰਦੀ ਹਾਂ, ਕਿਉਂਕਿ ਫਿਰ ਹਸਬੈਂਡ ਵੀ ਘਰੇ ਹੁੰਦੇ ਨੇ, ਉਹ ਵੀ ਚਲੇ ਜਾਂਦੇ ਆ ਉਸ ਤੋਂ ਬਾਅਦ। ਪਾਣੀ ਵਾਲੀ ਬੋਤਲ। ਸਿਰਹਾਣੇ ਮੈਂ ਇੱਥੇ ਰੱਖ ਦਿੱਤੇ ਤੇ ਆ ਸਿਮਰਨ ਦੇ ਧੋਣ ਵਾਲੇ ਕੱਪੜੇ ਸੀ ਤੇ ਇਹ ਵੀ ਆਪਾਂ ਲੈ ਕੇ ਜਾਂਦੇ ਹਾਂ ਬਾਹਰ। ਲਓ ਜੀ, ਇੱਥੇ ਆਪਾਂ ਸਾਰਾ ਕਮਰਾ ਜਿਹੜਾ ਝਾੜੂ ਲਗਾ ਦਿੱਤਾ ਸੀ, ਸਾਰੇ ਕਮਰਿਆਂ ਦੇ ਵਿੱਚ, ਬਰਾਂਡੇ 'ਚ ਤੇ ਵਿਹੜੇ ਦੇ ਵਿੱਚ। ਝਾੜੂ ਲਗਾਉਣ ਤੋਂ ਬਾਅਦ ਮੈਂ ਪੋਚਾ ਲਗਾ ਦਿੱਤਾ ਸੀ ਸਾਰੇ ਕਿਤੇ। ਲਓ ਜੀ, ਹੁਣ ਸਾਫ਼ ਸਾਫ਼ ਹੋ ਗਿਆ ਸਾਰਾ। ਜਿੰਨਾ ਚਿਰ ਘਰੇ ਬੱਚੇ ਨਹੀਂ ਹੁੰਦੇ, ਉਨਾ ਚਿਰ ਸਾਫ਼ ਰਹਿੰਦਾ ਏ। ਜਦੋਂ ਬੱਚੇ ਆ ਜਾਂਦੇ ਆ, ਬਸ ਫਿਰ ਤਾਂ ਜੀ ਖਿਡੌਣਿਆਂ ਦਾ ਖਿਲਾਰਾ ਪੈ ਜਾਂਦਾ। ਇੱਥੇ ਆਪਾਂ ਵਿਹੜਾ ਵੀ ਸਿੰਬਰ ਦਿੱਤਾ ਸੀ ਤੇ ਇੱਧਰ ਵਾਲਾ ਕਮਰਾ ਵੀ ਆਪਾਂ ਸਾਫ਼ ਕਰ ਦਿੱਤਾ ਸੀ ਚੰਗੀ ਤਰ੍ਹਾਂ ਦੇ ਨਾਲ ਤੇ ਝਾੜੂ ਪੋਚਾ ਕਰ ਦਿੱਤਾ ਸੀ ਇੱਧਰ ਵੀ। ਤੇ ਮੀਂਹ ਪੈਣ ਦੇ ਨਾਲ ਸਾਰੇ ਕਿਤੇ ਸਲਾਬ ਹੀ ਸਲਾਬ ਹੋਈ ਪਈ ਆ ਤੇ ਕਲਰ ਵਗੈਰਾ ਵੀ ਕੰਧਾਂ ਦੇ ਉੱਤੋਂ ਲੱਥਣ ਲੱਗ ਗਿਆ ਏ ਤੇ ਸਾਰੇ ਵਿਹੜੇ ਦੇ ਵਿੱਚ ਜਿਹੜੀ ਜਿਲਬ ਜਿਲਬ ਜਿਹੀ ਲੱਗੀ ਪਈ ਆ। ਤੇ ਕਾਫੀ ਭੈਣਾਂ ਨੇ ਤਾਂ ਵੀਡੀਓ ਸ਼ੇਅਰ ਕੀਤੀ ਹੋਈ ਆ ਜਿਲਬ ਨੂੰ ਲਾਹੁਣ ਲਈ ਕਲੀ ਪਾ ਕੇ, ਪਰ ਇੱਥੇ ਮੇਰੇ ਹਸਬੈਂਡ ਕਹਿੰਦੇ ਵੀ ਜਦੋਂ ਧੁੱਪਾਂ ਨਿਕਲਣ ਲੱਗ ਗਈਆਂ, ਫਿਰ ਆਪਾਂ ਇੱਦਾਂ ਹੀ ਲਹਿ ਜਾਣੀ ਆ ਸੁੱਕ ਕੇ ਇਹ, ਵੀ ਆਪਾਂ ਰਹਿਣ ਦਿੰਦੇ ਹਾਂ ਕਲੀ ਵਗੈਰਾ ਨਾਲ ਸਾਫ਼ ਕਰਨ ਨੂੰ। ਤੇ ਇੱਥੇ ਆਪਣਾ ਰਸੋਈ ਦਾ ਕੰਮ ਵੀ ਕੰਪਲੀਟ ਹੋ ਗਿਆ ਸੀ ਤੇ ਆਪਾਂ ਸੈਲਫ ਵਗੈਰਾ, ਗੈਸ ਵਗੈਰਾ ਸਾਫ਼ ਕਰ ਦਿੱਤੇ ਸੀ ਤੇ ਰਸੋਈ 'ਚ ਵੀ ਪੋਚਾ ਲਗਾ ਦਿੱਤਾ ਸੀ। ਤੇ ਭਾਂਡੇ ਕਾਫੀ ਪਏ ਸੀ ਸਿੰਕ ਦੇ ਵਿੱਚ, ਉਹ ਵੀ ਆਪਾਂ ਨਾਲ ਦੀ ਨਾਲ ਹੀ ਕਲੀਨ ਕਰ ਦਿੱਤੇ ਸੀ ਤੇ ਭਾਂਡੇ ਵਾਲਾ ਸਿੰਕ ਵੀ ਆਪਣਾ ਵਿਹਲਾ ਹੋ ਗਿਆ ਸੀ। ਬਸ ਹੁਣ ਜੀ ਆਪਾਂ ਨਹਾ ਧੋ ਲਵਾਂਗੇ, ਕੰਪਲੀਟ ਹੋ ਗਿਆ ਸਾਰਾ ਕੰਮ ਆਪਣਾ। ਨਹਾ ਧੋ ਲਏ ਸੀ ਜੀ ਇੱਥੇ ਆਪਾਂ ਤੇ ਨਹਾਉਣ ਤੋਂ ਬਾਅਦ ਮੈਂ ਕੱਪੜੇ ਜਿਹੜੇ ਧੋ ਦਿੱਤੇ ਸੀ। ਥੋੜ੍ਹੇ ਜਿਹੇ ਕੱਪੜੇ ਹੀ ਹੁੰਦੇ ਆ ਤੇ ਧੋ ਕੇ ਨਾਲ ਦੀ ਨਾਲ ਮਸ਼ੀਨ ਦੇ ਵਿੱਚ ਸੁਕਾ ਕੇ ਪਾ ਦਿੱਤੇ ਸੀ। ਤੇ ਇੱਥੇ ਬਹੁਤ ਸੋਹਣੇ ਫੁੱਲ ਆ ਜਿਹੜੇ ਖਿੜੇ ਹੋਏ ਸੀ ਧੁੱਪ ਕਰਕੇ।
ਲਓ ਜੀ, ਆਪਾਂ ਨੇ ਸਵੇਰ ਦੇ ਸਾਰੇ ਕੰਮ ਆ ਜਿਹੜੇ ਕੰਪਲੀਟ ਕਰ ਦਿੱਤੇ ਸੀ। ਉਸ ਤੋਂ ਬਾਅਦ ਆਪਾਂ ਜਪੁਜੀ ਸਾਹਿਬ ਜੀ ਦਾ ਪਾਠ ਕੀਤਾ ਤੇ ਘੰਟਾ ਖੰਡ ਆਪਾਂ ਆਰਾਮ ਕਰ ਲਿਆ ਸੀ। ਤੇ ਹੁਣ ਸਿਮਰਨ ਆਉਣ ਵਾਲਾ ਤੇ ਉਹਦੀ ਵੇਟ ਕਰ ਰਹੀ ਸੀ ਮੈਂ। ਮੈਨੂੰ ਲੱਗਦਾ ਵੈਨ ਆ ਗਈ ਤੇ ਦੇਖਦੇ ਆਪਾਂ। ਲਓ ਜੀ, ਸਿਮਰਨ ਆ ਗਿਆ, ਮੈਨੂੰ ਲਾ ਲਿਆ ਹੀ ਗੱਲਾਂ ਸੁਣਾਉਣ ਲੱਗਿਆ ਮੈਨੂੰ।
ਉਹਨੇ ਉਹਨੇ ਧੱਕਾ ਦਿਆ ਸੀ ਪਾਣੀ ਵਿੱਚ, ਫਿਰ ਉਹ ਖਾ ਗਈ ਸੀ ਮੈਨੂੰ।
ਅੱਛਾ, ਲੈ ਕੱਪੜੇ ਲਾ ਲਈਏ ਆਪਾਂ। ਬੂਟ ਲਹਾ ਲਓ ਬੇਟਾ, ਇੱਥੇ ਬਹਿ ਜਾਓ ਪਹਿਲਾਂ। ਅੱਛਾ, ਗਰਮੀ ਵਿੱਚ ਜਵਾਕਾਂ ਦੀ ਜਰਾਬਾਂ। ਅੱਛਾ, ਫੇਰ ਕੀ ਗੱਲਾਂ ਕੀਤੀਆਂ ਤੁਸੀਂ ਵੈਨ 'ਚ?
ਬੈਂਚ ਤੇ ਕੋਈ ਗੱਲਾਂ ਨਹੀਂ ਕੀਤੀ।
ਹਾਂ, ਨਾਲੇ ਦੱਸਦਾ ਸੀ।
ਇੱਕ ਕੁੜੀ ਨੂੰ ਮੈਂ ਬਿਠਾ ਲਿਆ ਸੀ, ਇੱਕ ਕੁੜੀ ਨੂੰ।
ਅੱਛਾ, ਕੁੜੀ ਨੂੰ ਬਿਠਾ ਲਿਆ ਸੀ ਨਾਲ?
ਵੱਡੀ।
ਦੀਦੀ ਦੀਦੀ।
ਵੱਡੀ ਨੂੰ।
ਦੀਦੀਆਂ ਹੁੰਦੀਆਂ ਨੇ ਬੇਟਾ। ਅੱਛਾ।
ਇੱਕ ਦੀਦੀ ਨੂੰ ਬਿਠਾ ਲਿਆ ਸੀ, ਜਿਹੜੀ ਵੱਡੀ ਦੀਦੀ ਸੀ ਉਹਨੂੰ ਬਿਠਾ ਲਿਆ ਸੀ ਮੈਂ।
ਹੂੰ ਹੂੰ ਚਲੋ ਵਰਦੀ ਕੱਢ ਲਈਏ। ਲਓ ਜੀ, ਹਰਸਿਮਰਤ ਸਿੰਘ ਦੇ ਕੱਪੜੇ ਆਪਾਂ ਕਰਤੇ ਚੇਂਜ ਤੇ ਵਰਦੀ ਇਹਦੀ ਹੁਣ ਧੋ ਕੇ ਨਾਲ ਦੀ ਨਾਲ ਪਾ ਦੇਣੀ ਆ। ਫਿਰ ਨਹੀਂ, ਮੌਸਮ ਦਾ ਕੋਈ ਪਤਾ ਨਹੀਂ ਜੀ ਕਦੋਂ ਜਿਹੜਾ ਚੇਂਜ ਹੋ ਜਾਵੇ। ਆ ਕੱਢਿਓ ਬੇਟਾ, ਇਹਨਾਂ ਨੂੰ ਬੈਗ 'ਚ ਪਾ ਦਿਓ। ਓਏ ਸ਼ਰਾਰਤੀ ਬੱਚਾ। ਹਾਂਜੀ, ਆਪਾਂ
ਵਾਲੀ ਦੀ ਵੀਡੀਓ ਬਣਾ ਰਹੀ ਹੈ।
ਬੂਟ ਸਾਈਡ ਤੇ ਲਿਆ। ਚਲ ਮੈਂ ਪੁੱਤ ਵਰਦੀ ਧੋ ਕੇ ਪਾਇਆ ਮੈਂ ਭੱਜ ਕੇ। ਪਾਣੀ ਤੁਸੀਂ ਪੀ ਲਿਆ ਹਨਾ? ਤੇ
ਪਾਣੀ ਪਾਣੀ ਥੋੜਾ ਕੁ ਪੈਂਦਾ ਹੁੰਦਾ, ਫਿਰ ਉਹ ਪੂਰਾ ਮੇਰੇ ਮੂੰਹ 'ਚ ਨਹੀਂ ਪੈਂਦਾ ਜਦ ਮੈਂ ਜ਼ਿਆਦਾ ਪੀ ਲੈਂਦਾ।
ਅੱਛਾ, ਹੁਣ ਤੁਸੀਂ ਕਿੱਥੇ ਚੱਲੇ?
ਮੈਨੂੰ ਜਿਹੜਾ ਉਹ ਨਹੀਂ ਹੁੰਦਾ, ਜਿਹੜਾ ਸ਼ੀਸ਼ਾ ਹੁੰਦਾ, ਸ਼ੀਸ਼ਾ ਉਹ ਜਿਹੜਾ ਬੰਦ ਨਹੀਂ ਹੁੰਦਾ, ਉਹਦੇ ਪੈਪ ਲੱਗਿਆ ਹੁੰਦਾ, ਉਹਦਾ ਪੀ ਸਕਦੇ ਆ, ਫਿਰ ਉਹ ਨਿਕਲ ਜਾਂਦਾ।
ਹੂੰ ਹੂੰ ਤੁਸੀਂ ਕਿੱਥੇ ਚੱਲੇ?
ਉਹਦਾ ਪੀ ਸਕਦੇ ਆ, ਉਹ ਵਧੀਆ ਹੁੰਦਾ।
ਦਾਦੂ ਕੋਲੇ? ਦਾਦੂ ਤਾਂ ਸੁੱਤਾ ਪਿਆ। ਚੱਲ ਬੈਠੋ, ਮੈਂ ਆਉਣੀ ਆ ਵਰਦੀ ਧੋ ਕੇ, ਠੀਕ ਆ ਫਿਰ? ਠੀਕ ਆ।
ਹਾਂ।
ਲਓ ਜੀ, ਆਪਾਂ ਵਰਦੀ ਧੋ ਆਈਏ ਇਹਦੀ ਪਹਿਲਾਂ, ਫਿਰ ਧੁੱਪ ਦਾ ਕੋਈ ਪਤਾ ਨਹੀਂ ਹੈਗਾ। ਅੱਜ ਫਿਰ ਬੱਦਲ ਜਿਹੇ ਹੋਈ ਜਾਂਦੇ ਆ, ਕਦੇ ਧੁੱਪ ਨਿਕਲ ਆਉਂਦੀ ਆ। ਤੇ ਵਰਦੀ ਧੋ ਕੇ ਹੁਣ ਇਹਦੀ ਸਾਰੀ ਪਾ ਦਿੰਨੇ ਆ ਤੇ ਫਿਰ ਖਾਣ ਨੂੰ ਸਿਮਰਨ ਨੂੰ ਬਣਾ ਕੇ ਦਿੰਨੀ ਆ ਮੈਂ ਕੁਛ ਨਾ ਕੁਛ। ਵੀਡੀਓ ਦੇ ਨਾਲ ਤੁਸੀਂ ਜੀ ਐਂਡ ਤੱਕ ਬਣੇ ਰਹੋ। ਮੈਂ ਚੱਲੀ ਸੀ ਜੀ ਵਰਦੀ ਧੋਣ। ਸਿਮਰਨ ਕਹਿੰਦਾ ਪਹਿਲਾਂ ਮੰਮਾ ਮੇਰੀਆਂ ਕਾਪੀਆਂ ਦੇਖੋ ਕੱਢ ਕੇ, ਅੱਜ ਕੀ ਕਰਾਇਆ, ਕੀ ਕਰਾਇਆ ਸੀ ਅੱਜ?
ਅੱਜ 1 2 ਕਰਾਈ ਸੀ, ਅੱਜ ABC।
1 2 ਤੇ ABC।
ਅੱਜ ABC ਕੱਲੀ ਕਰਾਈ ਸੀ ਇੱਕ 1 2।
ਫਿਰ ਵਧੀਆ ਕਰਕੇ ਆਇਆ।
ਊੜੇ ਆੜੇ ਦੇ ਨਹੀਂ।
ਓ ਵਾਓ, ਅੱਜ ਤਾਂ ਮੇਰਾ ਪੁੱਤ ਗੁੱਡ ਲੈ ਕੇ ਆਇਆ ਹੈ। 12 ਚੋਂ 11 ਨੰਬਰ, ਗੁੱਡ। ਆ ਮਿਸਿੰਗ ਕਰਤਾ, ਡਿਕਟੇਸ਼ਨ ਕਰਵਾਇਆ ਸੀ ਮੈਡਮ ਨੇ?
ਹਾਂ, ਇੱਕ ਹੋਰ।
ਇੰਗਲਿਸ਼ ਦਾ ਗਲਤ ਕਰਤਾ ਹੋਣਾ ਤੁਸੀਂ, ਦੇਖੀਏ। ਵਾਓ, ਆ ਇਹਦੇ ਵੀ ਡਿਕਟੇਸ਼ਨ ਕਰਾਏ ਸੀ, ਕੱਲ੍ਹ ਰਾਤ ਤੇ ਕਰਵਾਏ ਸੀ ਨਾ ਡਿਕਟੇਸ਼ਨ ਮੈਂ ਤੈਨੂੰ।
ਡਿਕਟੇਸ਼ਨ ਕਰਾਏ।
ਥੋੜ੍ਹੇ ਜਿਹੇ ਵਿੱਚ ਮਿਸਿੰਗ ਨੇ ਬੇਟਾ, ਥੋੜ੍ਹੇ ਜਿਹੇ ਸਹੀ ਤਰੀਕੇ ਨਾਲ ਕਰਿਆ ਕਰੋ। ਚਲੋ, ਰਿਵੀਜ਼ਨ ਕਰਾਂਗੇ ਆਪਾਂ, ਪੇਪਰ ਆ ਰਹੇ ਆ ਤੁਹਾਡੇ। ਇਹਦਾ ਵੀ ਕਰਵਾਇਆ ਸੀ ਊੜੇ ਆੜੇ ਦਾ?
ਊੜੇ ਆੜੇ ਦਾ ਨਹੀਂ ਕਰਾਇਆ ਜੀ। ਊੜੇ ਆੜੇ ਦਾ ਨਹੀਂ ਕਰਾਇਆ ਜੀ ਮੰਮਾ।
ਹਾਂ, ਇਹਦਾ ਨਹੀਂ ਕਰਵਾਇਆ ਹੈਗਾ। ਚਲੋ ਕੋਈ ਨਾ, ਦੋ ਕਾਪੀਆਂ ਦਾ ਬਾਅਦ ਚ ਕਰਦੇ ਹਾਂ ਆਪਾਂ। ਮੈਂ ਵਰਦੀ ਧੋ ਦਾਂ, ਫਿਰ ਮੈਂ ਦਿੰਨੀ ਆ ਖਾਣ ਨੂੰ ਤੈਨੂੰ ਬਣਾ ਕੇ ਕੁਛ, ਠੀਕ ਆ? ਮੈਂ ਟਿਫਨ ਰੱਖ ਆਈਏ। ਲਓ ਜੀ, ਇੱਥੇ ਆਪਾਂ ਯੂਨੀਫਾਰਮ ਧੋ ਆਏ ਸੀ ਸਿਮਰਨ ਦੀ ਤੇ ਉਹਨੂੰ ਮੈਂ Sandwich ਬਣਾ ਕੇ ਲੈ ਕੇ ਆਈ ਸੀ ਖਾਣ ਲਈ ਉਹਦੇ, ਤੇ ਹੁਣ ਉਹਨੂੰ ਖਾਣ ਨੂੰ ਦੇ ਦੇਵਾਂਗੇ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਮੈਂ ਸ਼ਾਮ ਦੀ ਰੋਟੀ ਬਣਾਉਣ ਲੱਗੀ ਹੋਈ ਸੀ ਤੇ ਸਬਜ਼ੀ ਵਗੈਰਾ ਆਪਾਂ ਪਹਿਲਾਂ ਬਣਾ ਕੇ ਰੱਖ ਲਈ ਸੀ। ਸਬਜ਼ੀ ਇੱਥੇ ਆਪਾਂ ਆਲੂ, ਬੈਂਗਣੀ ਤੇ ਸ਼ਿਮਲਾ ਮਿਰਚ ਮਿਕਸ ਸਬਜ਼ੀ ਬਣਾਈ ਸੀ ਤੇ ਨਾਲ ਦੀ ਨਾਲ ਆ ਜਿਹੜੀ ਰੋਟੀ ਬਣੀ ਜਾ ਰਹੀ ਸੀ ਤੇ ਨਾਲ ਦੀ ਨਾਲ ਸਾਰੇ ਖਾ ਲੈਣਗੇ ਫਿਰ। ਤੇ ਇੱਧਰ ਦਾਲ ਪਈ ਸੀ ਤੇ ਦਾਲ ਨੂੰ ਮੈਂ ਤੜਕਾ ਲਗਾ ਲਿਆ ਸੀ ਅਲੱਗ ਤੋਂ, ਤੇ ਮੈਂ ਕਿਹਾ ਜਿਹਨੇ ਵੀ ਸੁੱਕੀ ਸਬਜ਼ੀ ਖਾਣੀ ਹੋਈ ਤਾਂ ਉਹ ਖਾ ਲੈਣਗੇ, ਨਹੀਂ ਤਾਂ ਦਾਲ ਵਗੈਰਾ ਜੇ ਖਾਣੀ ਹੋਈ ਉਹ ਵੀ ਖਾ ਲੈਣਗੇ। ਤੇ ਨਾਲ ਦੀ ਨਾਲ ਰੋਟੀ ਆਪਾਂ ਲਾਈ ਜਾ ਰਹੇ ਸੀ ਤੇ ਨਾਲ ਦੀ ਨਾਲ ਸਾਰੇ ਜਾਣੇ ਖਾ ਲੈਣਗੇ ਫਿਰ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ ਜੀ, ਤੇ ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜੀ ਬਣਾਈ ਰੱਖਿਓ। ਜਿਹੜੇ ਭੈਣ ਭਰਾ ਜੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਵੀਡੀਓ ਨੂੰ ਲਾਈਕ ਸ਼ੇਅਰ ਅੱਗੇ ਤੋਂ ਅੱਗੇ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਆਪਣੇ ਚੈਨਲ ਦੇ ਨਾਲ ਹੋਰ ਜਿਹੜੇ ਭੈਣ ਭਰਾ ਨੇ ਉਹ ਜੁੜ ਸਕਣ। ਤੇ ਸਿਮਰਨ ਦੀ ਵਰਦੀ ਹੈ ਜਿਹੜੀ ਸੁੱਕ ਗਈ ਸੀ ਤੇ ਸੁੱਕਣ ਤੋਂ ਬਾਅਦ ਫਿਰ ਮੈਂ ਪ੍ਰੈਸ ਕਰਕੇ ਰੱਖ ਦਿੱਤੀ ਸੀ। ਬਾਕੀ ਡੇਲੀ ਦੀ ਇਹੀ ਰੂਟੀਨ ਹੁੰਦੀ ਹੈ ਜੀ ਆਪਣੀ, ਤੇ ਸਾਰੇ ਭੈਣ ਭਰਾਵਾਂ ਦਾ ਅਲੱਗ-ਅਲੱਗ ਤਰੀਕਾ, ਆਪਣਾ ਆਪਣਾ ਤਰੀਕਾ ਜੀ ਕੰਮ ਕਰਨ ਦਾ। ਕੋਈ ਜਲਦੀ ਕਰ ਲੈਂਦਾ ਉੱਠ ਕੇ ਕੰਮ ਤੇ ਕੋਈ ਲੇਟ ਕਰਦਾ ਏ ਕੰਮ। ਆਪਾਂ ਬਸ ਆਪਾਂ ਨੂੰ ਮੱਝਾਂ ਦਾ ਕੰਮ ਤਾਂ ਹੁੰਦਾ ਨਹੀਂ, ਕਿਉਂਕਿ ਆਪਣੇ ਮੱਝਾਂ ਹੈ ਨਹੀਂ, ਇਸ ਕਰਕੇ ਆਪਾਂ ਨੂੰ ਬਸ ਘਰ ਦਾ ਕੰਮ ਹੀ ਹੁੰਦਾ ਏ ਮੇਨ, ਬਾਕੀ ਜੋ ਸਭ ਦੇ ਘਰਾਂ ਦੇ ਵਿੱਚ ਹੁੰਦਾ ਏ।
ਬਾਕੀ ਜੋ ਆਪਾਂ ਨੇ ਤੁਹਾਡੇ ਨਾਲ ਤੇਲ ਵਾਲੀ ਵੀਡੀਓ ਸ਼ੇਅਰ ਕੀਤੀ ਸੀ ਵਾਲਾਂ ਦੇ ਵਿੱਚ ਲਗਾਉਣ ਵਾਲੀ, ਤੇ ਗੁਰਨੂਰ ਭੈਣ ਨੇ ਉਹਨਾਂ ਦਾ ਮੈਸੇਜ, ਮਤਲਬ ਕਮੈਂਟ ਆਇਆ ਸੀ, ਉਹ ਕਹਿੰਦੇ ਸੀ ਵੀ ਇਹ ਫੁੱਲ ਦੇਸੀ ਤੇ ਅੰਗਰੇਜ਼ੀ ਹੁੰਦੇ ਨੇ, ਵੀ ਤੁਹਾਡੇ ਹੱਥ ਵਿੱਚ ਹੋ ਸਕਦਾ ਵੀ ਅੰਗਰੇਜ਼ੀ ਫੁੱਲ ਹੋਵੇ, ਕਿਉਂਕਿ ਕਹਿੰਦੇ ਵੀ ਦੇਸੀ ਫੁੱਲ ਆ ਜਿਹੜਾ ਪੈਂਦਾ ਏ। ਤੇ ਬਾਕੀ ਇਸ ਚੀਜ਼ ਦਾ ਤਾਂ ਜੀ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਅੰਗਰੇਜ਼ੀ ਫੁੱਲ ਸੀ ਜਾਂ ਦੇਸੀ ਫੁੱਲ ਸੀ। ਆਪਾਂ ਇਹ ਫੁੱਲ ਆ ਜਿਹੜਾ ਨਰਸਰੀ ਤੋਂ ਲੈ ਕੇ ਆਏ ਸੀ, ਬੂਟਾ ਇਹਦਾ ਡੈਡੀ ਲੈ ਕੇ ਆਏ ਸੀ, ਤੇ ਇਸ ਕਰਕੇ ਆਪਾਂ ਤੋੜ ਕੇ ਚਲੋ ਪਾ ਲਿਆ। ਵੈਸੇ ਆਪਾਂ ਫਸਟ ਟਾਈਮ ਇਹ ਪਾਇਆ ਸੀ ਇਹ ਜਿਹੜਾ ਫੁੱਲ ਆ, ਤੇ ਨਹੀਂ ਤਾਂ ਮੈਂ ਜ਼ਿਆਦਾਤਰ ਕੜ੍ਹੀ ਪੱਤੇ ਦੇ ਨਾਲ ਹੀ ਜਿਹੜਾ ਤੇਲ ਆਪਾਂ ਬਣਵਾਇਆ ਸੀ ਇਹ ਕਾਫੀ ਵਾਰ, ਤੇ ਇਹ ਫਸਟ ਟਾਈਮ ਇਹ ਪਾਇਆ ਸੀ ਆਪਾਂ ਫੁੱਲ ਜੀ। ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਨਹੀਂ, ਕਿਉਂਕਿ ਜੋ ਤੇਲ ਵਗੈਰਾ ਬਣਾਉਂਦੇ ਆ ਤੇ ਉਹਨਾਂ ਨੂੰ ਪਤਾ ਹੋਊਗਾ ਜ਼ਿਆਦਾਤਰ। ਤੇ ਆਪਾਂ ਦੇਖਿਆ ਜ਼ਿਆਦਾਤਰ ਵੀਡੀਓ ਦੇ ਵਿੱਚ ਵੀ ਇਹ ਵਾਲਾ ਫੁੱਲ ਆ ਜਿਹੜਾ ਯੂਜ਼ ਹੁੰਦਾ। ਸੌਰੀ ਜੀ, ਬਾਕੀ ਵੀਡੀਓ ਦੇ ਵਿੱਚੋਂ ਮੇਰੇ ਤੋਂ ਗੁਲਮੋਹਰ ਦਾ ਫੁੱਲ ਕਿਹਾ ਗਿਆ, ਗੁੜਹਲ ਦਾ ਫੁੱਲ ਆ ਇਹ। ਤੇ ਜ਼ਿਆਦਾਤਰ ਤੇਲ ਦੇ ਵਿੱਚ ਇਹ ਪੈ ਜਾਂਦਾ ਵਾ ਫੁੱਲ, ਕਿਉਂਕਿ ਇਹਦੇ ਬੈਨੀਫਿਟ ਬਹੁਤ ਨੇ ਆਪਣੇ ਵਾਲਾਂ ਲਈ। ਤੇ ਬਹੁਤ ਬਹੁਤ ਧੰਨਵਾਦ ਆ ਜੀ। ਚਲੋ ਆਪਾਂ ਨੂੰ ਜੋ ਵੀ ਆਪਣੀ ਵੀਡੀਓ ਦੇ ਵਿੱਚ ਗਲਤੀ ਹੁੰਦੀ ਹੈ, ਸਾਰੇ ਭੈਣ ਭਰਾ ਆਪਾਂ ਨੂੰ ਦੱਸਦੇ ਆ, ਬਹੁਤ ਵਧੀਆ ਲੱਗਦਾ ਤੇ ਗਲਤੀ ਸੁਧਾਰਨ ਦਾ ਵੀ ਆਪਾਂ ਨੂੰ ਮੌਕਾ ਮਿਲਦਾ ਏ। ਤੇ ਬਾਕੀ ਜੋ ਵੀ ਭੈਣ ਭਰਾ ਦੀ ਆਪਾਂ ਵੀਡੀਓ ਦੇਖਦੇ ਹਾਂ ਜੀ, ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੱਡੀਆਂ ਭੈਣਾਂ ਤੋਂ। ਬਹੁਤ ਹੀ ਵਧੀਆ ਲੱਗਦੇ ਆ ਜੀ ਸਾਰਿਆਂ ਦੀਆਂ ਵੀਡੀਓ, ਜਿਨ੍ਹਾਂ ਜਿਨ੍ਹਾਂ ਦੀਆਂ ਆਪਾਂ ਦੇਖਦੇ ਹਾਂ ਜੀ ਵੀਡੀਓ। ਤੇ ਇਸੇ ਤਰ੍ਹਾਂ ਜੀ ਆਪਾਂ ਇੱਕ ਦੂਸਰੇ ਦੀ ਜਦੋਂ ਸਪੋਰਟ ਕਰਦੇ ਹਾਂ ਤਾਂ ਬਹੁਤ ਵਧੀਆ ਲੱਗਦਾ ਹੈ ਜੀ ਆਪਣੇ ਆਪ ਨੂੰ ਵੀ। ਤੇ ਲਓ ਜੀ, ਇੱਥੇ ਆਪਾਂ ਰੋਟੀ ਬਣਾ ਲਈ ਸੀ ਤੇ ਇੱਥੇ ਹਸਬੈਂਡ ਆ ਗਏ ਸੀ। ਅੱਜ ਲੇਟ ਆਏ ਸੀ ਹਸਬੈਂਡ, ਕਿਉਂਕਿ ਕੰਮ ਜ਼ਿਆਦਾ ਸੀ ਉਹਨਾਂ ਨੂੰ, ਤੇ ਇਸ ਕਰਕੇ ਉਹ ਆਏ ਸੀ ਤੇ ਕਹਿ ਰਹੇ ਸੀ ਵੀ ਵੀਡੀਓ ਚੱਲ ਰਹੀ ਹੈ ਤੇਰੀ, ਤੇ ਮੈਨੂੰ ਚਾਹ ਇੱਥੇ ਫੜਾ ਦੇ ਮੈਨੂੰ। ਫਿਰ ਮੈਂ ਕਿਹਾ ਵੀ ਹਾਂਜੀ, ਵੀਡੀਓ ਚੱਲ ਰਹੀ ਹੈ ਤੇ ਤੁਸੀਂ ਬੈਠੋ, ਮੈਂ ਲਿਆਉਂਦੀ ਹਾਂ ਚਾਹ ਤੁਹਾਡੇ ਲਈ। ਤੇ ਰੋਟੀ ਵਗੈਰਾ ਹੋ ਗਈ ਸੀ ਜੀ ਆਪਣੀ, ਬਣ ਗਈ ਸੀ, ਤੇ ਬਸ ਹੁਣ ਖਾ ਲੈਣਗੇ ਨਾਲ ਦੀ ਨਾਲ। ਤੇ ਬਾਕੀ ਆਪਾਂ ਦੁੱਧ ਗਰਮ ਕਰਨਾ ਰੱਖ ਦਿੱਤਾ ਸੀ, ਤੇ ਆਪਣਾ ਦੁੱਧ ਹੀ ਰਹਿ ਗਿਆ ਸੀ ਇਕੱਲਾ ਗਰਮ ਕਰਨਾ। ਤੇ ਦੁੱਧ ਗਰਮ ਕਰਨ ਤੋਂ ਬਾਅਦ ਬਸ ਰੋਟੀ ਵਾਲੇ ਭਾਂਡੇ ਹੋਣਗੇ ਤੇ ਉਹ ਕੰਪਲੀਟ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਫਿਰ ਮੈਂ ਸਿਮਰਨ ਨੂੰ ਰਾਤ ਨੂੰ ਰਿਵਾਈਜ਼ ਕਰਵਾਉਂਦੀ ਹੁੰਦੀ ਹਾਂ ਕੰਮ ਸਕੂਲ ਦਾ, ਤੇ ਕਿਉਂਕਿ ਉਹ ਰਾਤ ਨੂੰ ਹੀ ਪੜ੍ਹਦਾ ਵਾ, ਦਿਨੇ ਨਹੀਂ ਪੜ੍ਹਦਾ ਹੈਗਾ। ਤੇ 1:30, 2 ਕੁ ਵਜੇ ਆ ਜਾਂਦਾ ਵਾ ਸਕੂਲੋਂ ਉਹ, ਤੇ ਫਿਰ ਆ ਕੇ ਰੋਟੀ ਪਾਣੀ ਖਾ ਕੇ ਟੀਵੀ ਵਗੈਰਾ ਦੇਖ ਲੈਂਦਾ, ਖੇਡ ਲੈਂਦਾ ਏ। ਫਿਰ ਮੈਂ ਰਾਤ ਨੂੰ ਹੀ ਉਹਨੂੰ ਜ਼ਿਆਦਾਤਰ ਜਿਹੜਾ ਹੋਮਵਰਕ ਆ ਉਹਦਾ ਕਰਵਾਉਂਦੀ ਹੁੰਦੀ ਹਾਂ। ਸਕੂਲੋਂ ਆਉਣ ਤੋਂ ਬਾਅਦ ਤਾਂ ਸਿਮਰਨ ਰਾਹ ਹੀ ਨਹੀਂ ਦਿੰਦਾ ਹੈਗਾ ਜੀ ਕੰਮ ਕਰਨ ਲਈ ਸਕੂਲ ਦਾ, ਕਿਉਂਕਿ ਫਿਰ ਉੱਥੇ ਵੀ ਪੜ੍ਹ ਕੇ ਆਇਆ ਹੁੰਦਾ ਤੇ ਇਹਨੂੰ ਇਹ ਹੁੰਦਾ ਵਾ ਵੀ ਮੈਂ ਹੁਣ ਖੇਡ ਲਵਾਂ ਖੇਡਾਂ ਦੇ ਨਾਲ। ਕੁਝ ਖੇਡਾਂ ਮੇਲੇ ਤੋਂ ਲੈ ਕੇ ਆਇਆ ਸੀ ਇਹ, ਤੇ ਕੁਝ ਇਹਦੇ ਕੋਲ ਕਾਫੀ ਪਈਆਂ ਸੀ, ਤੇ ਜਾਂ ਫਿਰ ਦਾਦੀ ਪੋਤਾ ਇਹ ਸ਼ਾਮ ਨੂੰ ਗੁਰਦੁਆਰੇ ਚਲੇ ਜਾਂਦੇ ਆ ਮੱਥਾ ਟੇਕਣ ਦੇ ਲਈ, ਤੇ ਫਿਰ ਮੈਂ ਸ਼ਾਮ ਨੂੰ ਹੀ ਇਹਨੂੰ ਪੜ੍ਹਾਉਂਦੀ ਹੁੰਦੀ ਹਾਂ।
ਲਓ ਜੀ, ਆਪਾਂ ਗੈਸ ਆ ਜਿਹੜਾ ਕਲੀਨ ਕਰ ਦਿੱਤਾ ਇੱਥੇ ਸਾਰਾ ਕੰਮ ਕਰਨ ਤੋਂ ਬਾਅਦ। ਬਸ ਦੁੱਧ ਆ ਜਿਹੜਾ ਆਪਣਾ ਗਰਮ ਹੋ ਜਾਏਗਾ ਹੁਣ। ਲਓ ਜੀ, ਅੱਜ ਦਾ ਆਪਣਾ ਇਹੀ ਬਲੌਗ ਸੀ ਜੀ ਸਵੇਰ ਤੋਂ ਸ਼ਾਮ ਤੱਕ ਦੇ ਕੰਮਾਂ ਦਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।